ਵੀਰ ਜੀ।
ਅੱਜ ਜਿਹੜਾ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ ਗਿੱਦੜਬਾਹਾ ਸ਼ਹਿਰ ਲਈ, ਔਰ ਇਹਦੇ ਤੇ ਲਗਾਤਾਰ ਮੀਟਿੰਗਸ ਹੋ ਰਹੀਆਂ ਸੀ। ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨੋਟਿਸ 'ਚ ਸੀ ਇਹ ਗੱਲ ਔਰ ਇਹਦਾ ਕਾਰਨ ਲੱਭਿਆ ਜਾ ਰਿਹਾ ਸੀ। ਤਾਂ ਪੂਰੀ ਟੀਮ ਸਾਡੀ, ਮਾਨਯੋਗ ਐਕਸੀਅਨ ਸਾਹਿਬ ਸਾਡੇ ਔਰ ਪੂਰੀ ਸਮੁੱਚੀ ਸੀਵਰੇਜ ਬੋਰਡ ਦੀ ਟੀਮ ਸਾਡੇ ਜਿਹੜੀ ਹੈ, ਉਹਨਾਂ ਤੋਂ ਰਿਪੋਰਟ ਮੰਗੀ ਗਈ ਔਰ ਕੁਝ ਗੱਲਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਇਹ ਅੱਜ ਮੰਡੀ ਨੂੰ ਦਿਨ ਦੇਖਣੇ ਪਏ। ਜਿਹੜੀਆਂ ਪਾਈਪਾਂ ਲੋਹੇ ਦੀਆਂ ਪੈਣ ਵਾਲੀਆਂ ਸੀ, ਉਹ ਉੱਥੇ ਜਾਣ ਬੁੱਝ ਕੇ ਉਹ ਪ੍ਰੋਜੈਕਟ ਰਿਜੈਕਟ ਕੀਤੇ ਗਏ ਔਰ ਪੱਥਰ ਦੀਆਂ ਪਾਈਪਾਂ ਪਾਈਆਂ ਗਈਆਂ ਔਰ ਜਿਹਦੀ ਕੋਈ ਡਿਊਰੇਬਿਲਟੀ ਨਹੀਂ, ਉਹ ਸਾਰੀਆਂ ਉਹਨਾਂ 'ਚ ਹੋਲ ਹੋਏ, ਉਹ ਬਲੌਕੇਜ ਹੋਈ। ਮੈਂ ਪਿਛਲੇ ਦਿਨ ਵੀ ਦੱਸਿਆ ਸੀ ਕਿ ਇਹ ਸਾਰੀ ਨਲਾਇਕੀ ਕਾਰਨ ਜਿਹੜਾ ਇਹ ਅੱਜ ਹਾਲ ਹੋਇਆ, ਪਰ ਬੜੀ ਸੁਹਿਰਦਤਾ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤਾ ਔਰ ਜਿਹੜਾ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਜਿਹੜੀ ਅਗਵਾਈ ਹੇਠ ਪੂਰੀ ਟੀਮ ਲੱਗੀ ਹੋਈ ਹੈ, ਉਹਨਾਂ ਨੇ ਹਾਇਰ ਅਫੀਸਰਸ ਬੁਲਾਏ। ਤਾਂ ਉਸੇ ਕੜੀ ਦੇ ਦੌਰਾਨ ਅੱਜ ਸਾਡੀ ਇੱਕ ਇਹ ਜਿਹੜੀ ਸੁਪਰ ਸੱਕਰ ਮਸ਼ੀਨ ਹੈ, ਉਹ ਇੱਕ ਆ ਗਈ ਹੈ ਔਰ ਦੂਸਰੀ 11 ਵਜੇ ਦੂਸਰੀ ਚਾਲੂ ਹੋ ਜਾਏਗੀ, ਉਹ ਬਠਿੰਡੇ ਤੋਂ ਚੱਲੀ ਹੋਈ ਹੈ। ਤਾਂ ਜਿਹੜਾ ਮੈਂ ਨਗਰ ਗਿੱਦੜਬਾਹਾ ਦੇ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ, ਸ਼ਹਿਰੀ ਨਿਵਾਸੀਆਂ ਨੂੰ, ਕਿ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇਹ ਪੂਰੀ ਦੀ ਪੂਰੀ ਸਮੱਸਿਆ ਹੱਲ ਕਰਕੇ ਦੇਵਾਂਗੇ ਔਰ ਪਰਮਾਨੈਂਟ ਸਮੱਸਿਆ ਦੇ ਹੱਲ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੀ ਪੂਰੀ ਪ੍ਰੋਜੈਕਟ ਰਿਪੋਰਟ ਲੈ ਲਈ ਹੈ ਔਰ ਛੇਤੀ ਹੀ ਉਹਦੇ ਤੇ ਵੀ ਫੰਡ ਰਿਲੀਜ਼ ਹੋਏਗਾ ਔਰ ਜਿਹੜੀ ਮੇਨ ਪਾਈਪ ਹੈ, ਪਾਈਪਲਾਈਨ ਹੈ, ਜਿੱਥੇ ਹੋਲ ਹੋਏ ਹੈ, ਉਹਦੀ ਜਿਹੜੀ ਹੈਗੀ ਆ ਉਹਨੂੰ ਰਿਮੂਵ ਕੀਤਾ ਜਾਏਗਾ ਔਰ ਵਧੀਆ ਪਾਈਪਲਾਈਨ ਪਾ ਕੇ ਸ਼ਹਿਰ ਨੂੰ ਆਉਣ ਵਾਲੇ ਦਿਨਾਂ 'ਚ ਸੀਵਰੇਜ ਦੀ ਕੋਈ ਸਮੱਸਿਆ ਨਹੀਂ। ਇਹ ਮੈਂ ਹਲਕਾ ਇੰਚਾਰਜ ਹੋਣ ਦੇ ਨਾਤੇ ਇਹ ਜ਼ਿੰਮੇਵਾਰੀ ਲੈਣਾ ਔਰ ਨਗਰ ਵਾਸੀਆਂ ਨੂੰ ਵਿਸ਼ਵਾਸ ਵੀ ਦਿਵਾਉਣਾ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ, ਜਿਹੜੇ ਇਹਨਾਂ ਨੇ ਪਿਛਲਾ ਕੰਮ ਹੋਇਆ ਵੀ ਇਹ ਮਾੜਾ ਕਰਾਇਆ ਤੇ ਮਾੜੀਆਂ ਪਾਈਪਾਂ ਪਾਈਆਂ?
ਇਹ ਤਾਂ ਉਦੋਂ ਪਤਾ ਲੱਗੇਗਾ ਨਾ ਜੀ ਜਦੋਂ ਸਾਹਮਣੇ ਆਉਂਦਾ। ਮਤਲਬ ਜਦੋਂ ਗਲੀਆਂ 'ਚ ਪਾਣੀ ਖੜਨ ਲੱਗ ਪਿਆ ਤਾਂ ਪਹਿਲਾਂ ਤਾਂ ਸਾਨੂੰ ਲੱਗਿਆ ਕਿ ਸ਼ਾਇਦ ਕੋਈ ਮਾੜੀ ਮੋਟੀ ਇੱਥੇ ਪ੍ਰੋਬਲਮ ਹੋਣੀ ਹੈ, ਤਾਂ ਅਸੀਂ ਜਿਹੜੇ ਲੋਕਲ ਕੰਸਰਨਡ ਅਫੀਸਰਸ ਆ ਉਹਨਾਂ ਨੂੰ ਕਿਹਾ ਕਿ ਜਾ ਕੇ ਗਲੀ 'ਚ ਦੇਖੋ, ਤਾਂ ਉਹਨਾਂ ਨੇ ਉਹ ਗਲੀ ਸਾਫ਼ ਕਰਤੀ ਟੈਂਪਰੇਰਲੀ। ਤਾਂ ਦੇਖਿਆ ਅਗਲੀ ਗਲੀ 'ਚ ਪ੍ਰੋਬਲਮ ਆ ਰਹੀ ਹੈ, ਫਿਰ ਮਾਰਕੀਟ 'ਚ ਪ੍ਰੋਬਲਮ ਆ ਰਹੀ ਹੈ, ਫਿਰ ਤੀਸਰੇ, ਤਾਂ ਜਦੋਂ ਸਾਰਾ ਸ਼ਹਿਰ ਹੀ ਹੋਣ ਲੱਗ ਪਿਆ ਤਾਂ ਫਿਰ ਤਾਂ ਪਤਾ ਲੱਗੇਗਾ ਨਾ ਕਿ ਇਹ ਕੋਈ ਇੱਕ ਗਲੀ ਦੀ ਪ੍ਰੋਬਲਮ ਨਹੀਂ ਹੈ, ਇਹ ਤਾਂ ਪੂਰੇ ਸ਼ਹਿਰ ਦੀ ਪ੍ਰੋਬਲਮ ਹੈ।
ਕੋਈ ਉਹਨਾਂ ਤੇ ਜਾਂਚ ਲਵਾਈ ਹੈ ਜੀ ਵੀਰ ਜੀ ਤੁਸੀਂ?
ਬਿਲਕੁਲ ਹੋਏਗੀ ਜੀ, ਜਿਨ੍ਹਾਂ ਨੇ ਕੋਈ ਅਣਗਹਿਲੀ ਕੀਤੀ ਹੈ ਉਹਦੇ ਵਿੱਚ ਉੱਤੇ ਜਾਂਚ ਹੋਏਗੀ ਔਰ ਫਸਟ ਆਫ ਆਲ ਜਿਹੜਾ ਸ਼ਹਿਰ ਵਾਸੀ ਜਿਹੜੇ ਇਹ ਸੰਤਾਪ ਹੀ ਭੋਗਣਾ ਹੈ, ਜਿਹੜਾ ਇਹ ਮੁਸ਼ਕਲ ਦਾ ਸਾਹਮਣਾ ਕਰ ਰਹੇ ਆ, ਉਹਨੂੰ ਪ੍ਰਾਇਓਰਟੀ ਦੇ ਰਹੀ ਹੈ ਕਿ ਅਸੀਂ ਉਹਦਾ ਹੱਲ ਕਰੀਏ।
ਇਹ ਜਿਹੜੀ ਤੁਸੀਂ ਕਹਿ ਰਹੇ ਹੋ ਜੀ, ਜਿਹੜੀ ਤੁਸੀਂ ਜਾਂਚ ਦੀ ਗੱਲ ਕਰਦੇ ਹੋ, ਇਹ ਅਕਸਰ ਹੀ ਲੀਡਰ ਕਹਿ ਦਿੰਦੇ ਆ, ਪਹਿਲਾਂ ਵੀ ਲੀਡਰ ਕਹਿੰਦੇ ਆ ਰਹੇ ਆ, ਕਾਗਜ਼ਾਂ 'ਚ ਹੀ ਰਹਿ ਜਾਂਦੀ ਹੈ ਜਾਂਚ, ਕੋਈ ਜਾਂਚ ਸਾਹਮਣੇ ਨਹੀਂ ਆਉਂਦੀ।
ਆਮ ਆਦਮੀ ਪਾਰਟੀ ਦਾ ਤਾਂ ਇਤਿਹਾਸ ਹੈ ਜੀ, ਇਹ ਕਿਸੇ ਨੂੰ ਨਹੀਂ ਬਖਸ਼ਦੇ। ਜਿਹੜਾ ਬੰਦਾ ਫਾਲਟ ਤੇ ਹੈ, ਉਹ ਚਾਹੇ ਆਪਣਾ ਹੋਵੇ ਤੇ ਚਾਹੇ ਬਗਾਨਾ, ਉੱਥੇ ਗੱਲ ਪਬਲਿਕ ਹਿੱਤ ਦੀ ਹੈ, ਨਾ ਕਿ ਕਿਸੇ ਪਾਰਟੀਬਾਜ਼ੀ ਦੀ, ਨਾ ਹੀ ਕਿਸੇ ਲੀਡਰ ਦੀ। ਤਾਂ ਜਿੱਥੇ ਪਬਲਿਕ ਹਿੱਤ ਨੂੰ ਕੋਈ ਗੱਲ ਠੇਸ ਪਹੁੰਚਾਉਂਦੀ ਆ, ਉੱਥੇ ਕੋਈ ਨਹੀਂ ਬਖਸ਼ਿਆ ਜਾਊਗਾ।
ਪ੍ਰਧਾਨ ਜੀ ਤਾਂ ਇਹ ਕਹਿ ਰਹੇ ਆ ਵੀ ਜਿਹੜੇ ਅਸੀਂ ਮਤੇ ਪਾਏ ਆ ਨਗਰ ਕੌਂਸਲ ਵੱਲੋਂ, ਉਹ ਸਰਕਾਰ ਉਹਨਾਂ ਨੂੰ ਮਾਨ ਦੇ ਨਹੀਂ ਰਹੀ।
ਕੀ ਨਹੀਂ ਦੇ ਰਹੀ?
ਵੀ ਸਾਡੇ
ਮਨਜ਼ੂਰੀ ਨਹੀਂ ਦੇ ਰਹੀ।
3 ਕਰੋੜ ਰੁਪਈਆ, ਈਓ ਸਾਹਿਬ ਹੋਣੇ ਆ ਇੱਥੇ, 3 ਕਰੋੜ ਰੁਪਈਆ ਟਾਈਡ ਫੰਡ ਦਾ ਪਿਆ ਜੀ। ਮੈਂ ਉਸ ਦਿਨ ਵੀ ਬੋਲਿਆ ਸੀ। ਸਰਕਾਰ ਨੇ ਕੀ ਕਰਨਾ? ਸਰਕਾਰ ਨੇ ਫੰਡ ਰਿਲੀਜ਼ ਕਰਨੇ ਆ, ਫੰਡ ਰਿਲੀਜ਼ ਹੋ ਗਏ। ਸਵੱਛ ਭਾਰਤ ਮਿਸ਼ਨ ਦਾ 50 ਲੱਖ ਰੁਪਈਆ, 3 ਕਰੋੜ ਰੁਪਈਆ ਸਾਡਾ ਟਾਈਡ ਫੰਡ 'ਚ ਪਿਆ, ਟਾਈਡ ਫੰਡ ਦੇ ਇਹੀ ਕਰਨੇ ਆ। ਤਾਂ ਮੈਨੂੰ ਪ੍ਰਧਾਨ ਜੀ ਇਹ ਦੱਸਣ ਵੀ ਜਿਹੜਾ 3 ਕਰੋੜ ਰੁਪਈਆ ਉਹ ਕਿਹਨੇ ਨੇ ਰੋਕਿਆ, ਕਿਹਨੇ ਉਹਨੂੰ ਕਿਹਾ ਵੀ ਤੁਸੀਂ ਕੰਮ ਨਹੀਂ ਕਰਨਾ? ਤੁਸੀਂ ਸਰਕਾਰ ਨੂੰ ਬਦਨਾਮ ਕਰਨ ਦੀ ਮਨਸ਼ਾ ਨਾਲ ਇਹਨਾਂ ਦਾ ਸਣੇ ਨੇਤਾ ਜੋ ਰਾਜਾ ਵੜਿੰਗ ਜੀ ਹੈ ਔਰ ਸਣੇ ਸਾਰੀ ਇਹਨਾਂ ਦੀ ਟੀਮ ਇਸ ਕੰਮ ਤੇ ਲੱਗੀ ਹੋਈ ਹੈ ਵੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰੋ। ਔਰ ਪ੍ਰੋਬਲਮਾਂ ਸਾਡੀਆਂ ਨਹੀਂ ਕ੍ਰੀਏਟ ਕੀਤੀਆਂ ਹੋਈਆਂ, ਪ੍ਰੋਬਲਮਾਂ ਇਹਨਾਂ ਦੀਆਂ ਕ੍ਰੀਏਟ ਕੀਤੀਆਂ ਹੋਈਆਂ। ਜੇ ਕਿਤੇ ਉਦੋਂ ਹੀ ਉਹ ਲਾਈਨ ਜਿਹੜੀ ਅੱਜ ਜਿਹਦੇ ਵਿੱਚ ਮੋਰੀਆਂ ਨਿਕਲੀਆਂ, ਆਰਸੀਸੀ ਪਾਈਪਲਾਈਨ ਪਾਈ ਹੋਈ ਹੈ, ਤੇ ਜੇ ਉਦੋਂ ਹੀ ਲੋਹੇ ਦੀ ਪਾਈਪ ਜਿਹੜੀ ਡੀਆਈ ਕਹਿੰਦੇ ਆ ਉਹਨੂੰ, ਡੀਆਈ ਉਹਦੀ ਫਾਰਮੇਸ਼ਨ ਹੈ, ਡੀਆਈ ਕਹਿੰਦੇ ਆ, ਜੇ ਉਦੋਂ ਉਹਦਾ ਐਸਟੀਮੇਟ ਡੀਆਈ ਦੇ ਲਾ ਕੇ ਗਿਆ ਸੀ, ਤਾਂ ਮੈਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੁੱਛਣਾ ਚਾਹਣਾ ਕਿ ਜੇ ਡੀਆਈ ਦਾ ਐਸਟੀਮੇਟ ਲਾ ਕੇ ਗਿਆ ਸੀ ਤੇ ਫਿਰ ਪਾਸ ਕਿਉਂ ਨਹੀਂ ਹੋਇਆ? ਫਿਰ ਉਹਦੇ ਤੇ ਪੱਥਰ ਲਾਈਨ ਕਿਉਂ, ਪੱਥਰ ਦੀ ਪਾਈਪ ਕਿਉਂ ਪਾਈ ਗਈ ਜਿਹਦੇ ਚੋਂ 3 ਸਾਲ ਨਹੀਂ ਚੱਲੀ ਔਰ ਪ੍ਰੈਸ਼ਰ ਤੇ ਉਹ ਮੋਰੀਆਂ ਨਿਕਲ ਗਈਆਂ?
ਜੀ, ਐ ਨਹੀਂ ਹੋ ਸਕਦਾ ਵੀ ਤੁਸੀਂ ਉਹਨਾਂ ਤੇ ਇਲਜ਼ਾਮ ਲਾ ਰਹੇ ਹੋ, ਉਹ ਤੁਹਾਡੇ ਤੇ ਲਾ ਰਹੇ ਆ।
ਇਲਜ਼ਾਮ ਨਹੀਂ ਜੀ, ਮੈਂ
ਨਹੀਂ, ਸਾਡੇ ਫਿਲਹਾਲ ਇਲਜ਼ਾਮ ਹੈ ਜੀ, ਜਿੰਨੀ ਦੇਰ ਤੱਕ ਤੁਸੀਂ ਸਾਬਤ ਨਹੀਂ ਕਰਦੇ।
ਮੈਂ ਇਹ ਤਾਂ ਸਾਬਤ ਹੋ ਚੁੱਕਿਆ ਜੀ। ਮੈਨੂੰ ਇੱਕ ਗੱਲ ਦੱਸੋ।
ਤੁਸੀਂ ਆਹਮਣੋ ਸਾਹਮਣੇ ਬੈਠ ਕੇ ਡਿਬੇਟ ਕਿਉਂ ਨਹੀਂ ਕਰਦੇ ਜੀ?
ਮੈਂ ਤਾਂ ਤਿਆਰ ਹਾਂ ਜੀ, ਸੱਦੋ ਜਿਹਨੂੰ ਮਰਜ਼ੀ। ਮੈਂ ਤੁਹਾਨੂੰ ਦੱਸਦਾ ਵੀ ਸਰਕਾਰ ਦਾ ਫਰਜ਼ ਬਣਦਾ, 3 ਕਰੋੜ ਰੁਪਈਆ ਅਸੀਂ ਸਾਡੇ ਸਰਕਾਰ ਦੱਸਦੇ ਵੀ ਜਾਂਦਾ, ਇਹ ਕਹਿਣ ਵੀ ਜੀ ਇਹ ਸਰਕਾਰ 'ਚ ਫੰਡ ਨਹੀਂ ਆਇਆ, ਤਾਂ ਅਸੀਂ ਆਪਦੀ ਜ਼ਿੰਮੇਵਾਰੀ ਕਬੂਲਾਂਗੇ।
ਉਹ ਤਾਂ ਕਹਿ ਰਹੇ ਆ ਜੀ, ਸਰਕਾਰ 'ਚ ਫੰਡ ਨਹੀਂ ਆਇਆ ਜੀ।
ਉਹ ਤਾਂ ਕਹਿ ਰਹੇ ਜੀ।
ਈਓ ਸਾਹਿਬ ਦੱਸੋ ਜੀ, ਈਓ ਸਾਹਿਬ ਖੜੇ ਆ ਜੀ।
3 ਕਰੋੜ 80 ਲੱਖ।
ਆ ਇੱਕ ਲਓ ਨਾ ਬਾਈਟ। 3 ਕਰੋੜ 80 ਲੱਖ
ਉਹ ਕਹਿੰਦੇ 1 ਕਰੋੜ 14 ਲੱਖ ਦਾ ਜਿਹੜਾ ਅਸੀਂ ਮਤਾ ਪਾਇਆ ਸੀ।
ਜਵਾਬ ਦੇ ਲੈਣ। ਤਾਂ ਦੂਸਰੀ ਗੱਲ ਰਹਿ ਗਈ ਡਿਬੇਟ ਦੀ। ਜਦੋਂ ਮਰਜ਼ੀ, ਜਿੱਥੇ ਮਰਜ਼ੀ ਰਾਜਾ ਵੜਿੰਗ ਜੀ ਆ ਕੇ ਮੇਰੇ ਨਾਲ ਬਹਿਸ ਕਰ ਲੈਣ, ਪਰ ਗੱਲ ਇਹ ਹੈ ਕਿ ਉਹੀ ਤੁਸੀਂ ਲੈ ਕੇ ਕਿਸੇ ਨੂੰ ਖੜਾ ਕਰ ਦੋਗੇ ਤਾਂ ਉਹਦੇ ਨਾਲ ਮੈਂ ਬਹਿਸ ਨਹੀਂ ਕਰਨੀ। ਇਹਦਾ ਨੁਮਾਇੰਦਗੀ ਕੀਤੀ ਹੈ 15 ਸਾਲ, ਰਾਜਾ ਵੜਿੰਗ ਨੂੰ ਲਿਆਓ ਮੇਰੇ ਸਾਹਮਣੇ ਵੀ ਮੈਨੂੰ ਦੱਸੋ ਨਾ, ਇਹ ਜਿਹੜੀ ਤੁਸੀਂ ਕਹਿੰਦੇ ਹੋ ਕਿ ਜਾਂਚ ਜਾਂ ਕੋਈ ਸਾਹਮਣੇ ਦੀ ਗੱਲ ਆ, ਉਹ ਤਾਂ ਤੁਹਾਡੇ ਸਾਹਮਣੇ ਆ, ਚੱਲੋ ਤੁਹਾਨੂੰ ਵਿਖਾਵਾਂ। ਜਿਹੜੀ ਮੈਂ ਗੱਲ ਇਲਜ਼ਾਮ ਲਾਉਣ ਦੀ ਤੁਸੀਂ ਕੀਤੀ ਹੈ, ਇਲਜ਼ਾਮ ਨਹੀਂ ਮੈਂ ਲਾ ਰਿਹਾ, ਮੈਂ ਤੁਹਾਨੂੰ ਹਕੀਕਤ ਦੱਸ ਰਿਹਾ। ਮੈਂ ਸ਼ਹਿਰ ਵਾਸੀਆਂ ਨੂੰ ਹਕੀਕਤ ਦੱਸ ਰਿਹਾ ਕਿ
ਨਹੀਂ, ਉਹ ਤਾਂ ਕਹਿ ਰਹੇ ਨਾ ਵੀ 1 ਕਰੋੜ 14 ਲੱਖ ਦਾ ਅਸੀਂ ਪਾਇਆ ਸੀਗਾ, ਮਤਾ ਪਾਇਆ ਸੀ।
ਕਦੋਂ ਪਾਇਆ ਸੀ? ਤਾਂ ਫਿਰ ਹੋਇਆ ਕਿਉਂ ਨਹੀਂ? ਦਿੱਕਤ ਮੈਨੂੰ ਐਂ ਦੱਸੋ, ਮੇਰਾ ਕੁਝ ਕਮੇਟੀ 'ਚ ਲੈਣ ਦੇਣ ਹੈ? ਤੁਹਾਡੀ ਕਮੇਟੀ, ਅਸੀਂ ਤਾਂ ਫੰਡ ਰਿਲੀਜ਼ ਕਰਾਉਣੇ ਆ। ਮੈਂ ਤਿੰਨ ਵਾਰੀ ਜਾ ਕੇ ਸਾਡੇ ਮਾਨਯੋਗ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਨੂੰ ਕਿਹਾ ਕਿ ਸਾਡੇ ਸ਼ਹਿਰ ਲਈ ਫੰਡ ਰਿਲੀਜ਼ ਕਰੋ। ਫੰਡ ਰਿਲੀਜ਼ ਹੋ ਗਏ, ਪਏ ਆ, ਲਾਉਣੇ ਕਿਹਨੇ ਆ? ਐਗਜ਼ੀਕਿਊਟਿੰਗ ਬਾਡੀ ਕਿਉਂ ਆ? ਉਹ ਤਾਂ ਕਮੇਟੀ ਆ। ਤੁਸੀਂ ਉੱਥੇ ਹੱਥ ਖੜੇ ਕਰਕੇ ਆਪਦੀ ਮਨਸ਼ਾ ਨਾਲ ਕਿ ਨਹੀਂ ਜੀ, ਉਹ ਅਸਲ ਕਹੀ ਹੈ ਕਿ ਜਿਹੜੀਆਂ ਪੁਰਾਣੀਆਂ ਕਹਾਣੀਆਂ ਸੀਗੀਆਂ, ਉਹ ਨਹੀਂ ਚੱਲਦੀਆਂ। ਕਾਨੂੰਨ ਦਾ ਰਾਜ ਚੱਲਣਾ, ਇੱਕ ਇੱਕ ਪੈਸਾ ਲੱਗਣਾ, ਤਾਂ ਉੱਥੇ ਆ ਕੇ ਇਹਨਾਂ ਸਾਰਿਆਂ ਨੂੰ ਦਿੱਕਤ।
ਕੀ ਤੁਹਾਨੂੰ ਲੱਗਦਾ ਵੀ ਇਹਦਾ ਮਤਲਬ ਵੀ ਪਹਿਲਾਂ ਇਹ ਪੈਸੇ ਖਾਂਦੇ ਸੀ, ਹੁਣ ਇਹਨਾਂ ਨੂੰ ਪੈਸੇ ਖਾਣ ਨੂੰ ਨਹੀਂ ਮਿਲਣੇ, ਤਾਂ ਨਹੀਂ ਕੰਮ ਕਰਾਉਂਦੇ ਜੀ?
ਇਹ ਤੁਹਾਨੂੰ ਦੱਸਣ ਦੀ ਲੋੜ ਆ, ਤੁਸੀਂ ਸ਼ਹਿਰ 'ਚ ਰਹਿੰਦੇ ਹੋ। ਜੇ ਕਿਤੇ ਪੈਸੇ ਸਹੀ ਜਿੰਨੇ ਆਏ ਸੀ ਲੱਗੇ ਹੁੰਦੇ ਤਾਂ ਫਿਰ ਮੋਰੀਆਂ ਨਿਕਲਦੀਆਂ ਪਾਈਪ 'ਚ?
ਨਹੀਂ, ਇਹ ਫਿਰ ਹੁਣ ਵੀ ਕੰਮ ਤਾਂ ਨਹੀਂ ਕਰਾ ਰਹੇ ਵੀ ਇਹਨਾਂ ਨੂੰ ਪੈਸੇ ਨਹੀਂ ਬਣਨੇ ਜੀ ਇਹਨਾਂ
ਮੈਂ ਕਹਿੰਦਾ ਜੀ, ਤੁਸੀਂ ਦੱਸੋ, ਇਹ ਤਾਂ ਇਹ ਦੱਸਣ ਵੀ ਕਿਉਂ ਨਹੀਂ ਕਰਾ ਰਹੇ, ਮੈਂ ਤਾਂ ਇਹਨਾਂ ਨੂੰ ਦੱਸਦਾ। ਉਹ ਜਿਹੜੀਆਂ ਪਾਈਪਾਂ 'ਚ ਮੋਰੀਆਂ ਨਿਕਲੀਆਂ ਜੀ, ਉੱਥੇ ਲੋਹੇ ਦੀ ਪਾਈਪ ਪਈ ਹੁੰਦੀ, ਉੱਥੇ DI pipe ਪਈ ਹੁੰਦੀ, ਤਾਂ ਅੱਜ ਜਿਹੜੀ ਮੰਡੀ ਆ ਉਹ ਸੰਤਾਪ ਨਹੀਂ ਭੋਗਦੀ ਸੀ।
ਸ਼ਰਮਾ ਜੀ, ਤੁਸੀਂ ਇਹੀ ਕਿਹਾ ਨਾ ਜੀ।
ਬਿਲਕੁਲ ਜਾਂਚ ਹੋਏਗੀ ਜੀ। ਔਰ ਮੈਂ ਅੱਜ ਹੀ ਸਾਡੇ ਐਸਡੀਓ ਸਾਹਿਬ ਨੂੰ ਕਿਹਾ ਨੂੰ ਟੈਂਡਰ ਪਾਸ ਹੋਇਆ, ਕਿਹੜੀ ਨੂੰ ਲੱਗਿਆ।
ਸਰ, ਤੁਹਾਡੇ ਮੰਤਰੀ ਜੀ ਤਾਂ ਕਹਿ ਰਹੇ ਆ। ਸ਼ਰਮਾ ਜੀ, ਤੁਹਾਡੇ ਮੰਤਰੀ ਜੀ ਕਹਿ ਰਹੇ ਆ ਜੇਕਰ ਪਬਲਿਕ ਕਹੇਗੀ ਤਾਂ ਜਾਂਚ ਹੋਏਗੀ ਜੀ।
ਹਾਂਜੀ।
ਤੁਹਾਡੇ ਮੰਤਰੀ ਜੀ, ਉਸ ਦਿਨ ਅਸੀਂ ਸਵਾਲ ਕੀਤਾ ਸੀ ਕਿ ਇਹ ਸੀਵਰੇਜ ਦੇ ਜਿਹੜੇ ਪਹਿਲਾਂ ਹੋਏ ਕੰਮਾਂ ਦੀ ਜਾਂਚ ਹੋਏਗੀ, ਉਹਨਾਂ ਨੇ ਕਿਹਾ ਕਿ ਜੇਕਰ ਪਬਲਿਕ ਕਹੇਗੀ ਤਾਂ ਜਾਂਚ ਹੋਏਗੀ।
ਨਹੀਂ, ਨਹੀਂ,
ਕੀ ਆਪਦੀ ਆਪ ਨਹੀਂ ਕਰਵਾਈ ਜਾਏਗੀ ਜਾਂਚ ਸਰਕਾਰ ਵੱਲੋਂ?
ਮੇਰੀ ਇੱਕ ਬੇਨਤੀ ਸੁਣੋ, ਜਿੱਦੇ ਕੋਈ ਪ੍ਰੋਜੈਕਟ ਬਣਦਾ ਹੈ, ਅੱਜ ਅਸੀਂ ਕੋਈ ਪ੍ਰੋਜੈਕਟ ਲੈ ਕੇ ਆਏ ਹਾਂ ਤਾਂ ਉਹਦੀ ਡਿਊਰੇਬਿਲਟੀ ਲਿਖੀ ਜਾਂਦੀ ਹੈ ਕਿ ਇਹ ਇੰਨਾ ਚਿਰ ਕੋਈ ਬਿਲਡਿੰਗ ਬਣਾਉਣੀ ਹੈ ਤਾਂ ਉਹਦਾ ਇਹ ਦੇਖਿਆ ਜਾਂਦਾ ਕਿ ਇਹ ਕਿੰਨਾ ਚਿਰ ਚੱਲੇਗੀ, ਇਹਦੀ ਮਿਆਦ ਕੀ ਹੈ, ਹਰੇਕ ਚੀਜ਼ ਦੀ ਮਿਆਦ ਹੈ। ਤਾਂ ਜੇ ਉਹ ਸੀਵਰੇਜ ਦੀ ਪਾਈਪ ਪਾਈ ਗਈ ਹੈ ਤਾਂ ਉਹਦੀ ਕੋਈ ਮਿਆਦ ਵੀ ਫਿਕਸ ਕੀਤੀ ਗਈ ਹੋਣੀ ਹੈ, ਜਿਹਦੇ 'ਚ ਮਿਆਦ ਤੋਂ ਪਹਿਲਾਂ ਮੋਰੀਆਂ ਨਿਕਲੀਆਂ। ਤਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਸਾਰੀ ਦੀ ਸਾਰੀ ਕਵਰ ਹੁੰਦੀ ਹੈ। ਜੇ ਉਹ ਵਕਤ ਤੋਂ ਪਹਿਲਾਂ ਉਹ ਡੈਮੇਜ ਹੋ ਗਈ ਹੈ ਤਾਂ ਉਹਦੇ ਵਿੱਚ ਜਾਂ ਤਾਂ ਘਟੀਆ ਮਟੀਰੀਅਲ ਲਾਇਆ ਗਿਆ ਜਾਂ ਫਿਰ ਉਹ ਉਸ ਲੈਵਲ ਦੀ ਪਾਈ ਨਹੀਂ ਗਈ। ਮੈਂ ਤੁਹਾਨੂੰ ਦੱਸਦਾ ਰਿਹਾ, ਤੁਸੀਂ ਪੁਰਾਣਾ, ਅੱਜ ਮੈਂ ਸਾਡੇ ਐਸਡੀਓ ਸਾਹਿਬ ਔਰ ਜੇਈ ਸਾਹਿਬ ਨੂੰ ਕਿਹਾ ਕਿ ਮੈਨੂੰ ਟਾਈਮ ਦੱਸੋ, ਉਹਦਾ ਕੀ ਪ੍ਰਪੋਜ਼ਲ ਸੀਗਾ, ਕਿੰਨੀ ਉਹਦੀ ਡਿਊਰੇਬਿਲਟੀ ਸੀ, ਕੀ ਪਹਿਲਾਂ ਕਿਹੜਾ ਪ੍ਰਪੋਜ਼ਲ ਤਿਆਰ ਹੋਇਆ, ਕੀ ਹੈ, ਉਹ ਸਾਰਾ ਡਾਕੂਮੈਂਟ ਲੈ ਕੇ ਉਹਨਾਂ ਤੇ ਦੇਖਾਂ, ਅਸੀਂ ਉੱਪਰ ਪਹੁੰਚਦੀ ਕਰਾਂਗੇ।
ਐਕਸੀਅਨ ਬਲਜੀਤ ਸਿੰਘ।
ਕੀ ਪ੍ਰੋਜੈਕਟ ਹੈ ਜੀ ਇਹ? ਕਦੋਂ ਤੱਕ ਸਫਾਈ ਹੋਊਗੀ ਜੀ ਗਿੱਦੜਬਾਹਾ ਸ਼ਹਿਰ ਦੀ, ਜਿਹੜਾ ਸੀਵਰ ਓਵਰਫਲੋ ਹੋਇਆ ਪਿਆ, ਲੋਕ ਬੇਹੱਦ ਮੁਸ਼ਕਲਾਂ ਦੇ ਵਿੱਚ ਆਏ ਹੋਏ ਆ?
ਸਰ, ਇਹ ਮਸ਼ੀਨ ਡਿਪਾਰਟਮੈਂਟ ਦੀ ਮਸ਼ੀਨ ਹੈ। ਇਹ ਡਿਪਾਰਟਮੈਂਟ ਦੀ ਮਸ਼ੀਨ ਤੋਂ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਤੇ ਕੰਮ ਮਤਲਬ ਕਿ ਦੇਖੋ, ਟਾਈਮ ਇਹਦੇ ਵਿੱਚ ਫਿਕਸੇਸ਼ਨ, ਜਿਵੇਂ ਜਿਵੇਂ ਕੋਈ ਪ੍ਰੋਡਕਟਿਵਿਟੀ ਆਊਟ ਹੋਏਗੀ, ਅਸੀਂ ਤੁਹਾਨੂੰ ਕਨਵੇ ਕਰਦੇ ਰਹਾਂਗੇ। ਕੰਮ ਅੱਜ ਅਸੀਂ ਸ਼ੁਰੂ ਕਰ ਦਿੱਤਾ ਹੈ ਤੇ ਸਫਾਈ ਦਾ ਹੀ ਕੰਮ ਹੈਗਾ ਕਿ ਜਿੱਥੇ ਜਿੱਥੇ ਬਲੌਕੇਜ ਵਗੈਰਾ ਕੋਈ ਉਹ ਕਲੀਅਰ ਕਰਾਂਗੇ ਤੇ ਜਿੱਥੇ ਜਿੱਥੇ ਕੋਈ ਪ੍ਰੋਬਲਮ ਆ ਰਹੀ ਹੈ, ਜਿਹੜੇ ਪੁਆਇੰਟਸ ਅਸੀਂ ਟਰੇਸ ਕੀਤੇ ਆ, ਉਹਦੇ ਉੱਤੇ ਵਰਕਆਊਟ ਕਰਾਂਗੇ।
ਤੁਹਾਨੂੰ ਤਾਂ ਐਕਸੀਅਨ ਸਾਹਿਬ ਵੈਸੇ ਪਹਿਲਾਂ ਵੀ ਪਤਾ ਹੋਊਗਾ ਵੀ ਗਿੱਦੜਬਾਹਾ ਦੇ ਵਿੱਚ ਇਹ ਪਿਛਲੇ 1.5-2 ਸਾਲਾਂ ਤੋਂ ਪ੍ਰੋਬਲਮ ਚੱਲ ਰਹੀ ਆ, ਫਿਰ ਉਦੋਂ ਦਾ ਤੁਸੀਂ ਕਿਉਂ ਨਹੀਂ ਇਹਦੇ ਤੇ ਕੋਈ ਕਾਰਵਾਈ ਕੀਤੀ ਜੀ?
ਸਰ, ਕੰਮ ਰੈਗੂਲਰਲੀ ਚੱਲਦੇ ਰਹੇ ਹੈ। ਸਾਡੀ ਜਿਹੜੀ ਰਾਈਜ਼ਿੰਗ ਮੇਨ ਦੇ ਵਿੱਚ ਕੋਈ ਡੈਮੇਜ ਕਈ ਥਾਵਾਂ ਤੇ ਹੋਈ ਹੈ, ਉਹਦੇ ਰਿਪੇਅਰ ਦਾ ਕੰਮ ਵੀ ਮੌਕੇ ਤੇ ਚੱਲਦਾ ਪਿਆ ਹੈ ਤੇ ਉਹਨੂੰ ਅਸੀਂ ਰੈਕਟੀਫਾਈ ਕਰ ਰਹੇ ਹਾਂ ਨਾਲ ਦੇ ਨਾਲ ਹੀ। ਜਿਵੇਂ ਜਿਵੇਂ ਕੋਈ ਵੀ ਚੀਜ਼ ਸਾਡੇ ਧਿਆਨ 'ਚ ਆਈ ਜਾ ਰਹੀ ਹੈ, ਉਵੇਂ ਉਵੇਂ ਅਸੀਂ ਇਹਦੇ ਤੇ ਵਰਕਆਊਟ ਕਰ ਰਹੇ
ਇਹਨਾਂ ਤੋਂ 1.5-2 ਸਾਲਾਂ ਤੋਂ ਆਪਣਾ ਵਿਭਾਗ ਦੇ ਨਿਗਾਹ ਦੇ ਵਿੱਚ ਕੋਈ ਗੱਲਬਾਤ ਨਹੀਂ ਸੀ ਵੀ ਸੀਵਰ ਦਾ ਇੰਨਾ ਸਿਸਟਮ ਹਾਲ ਬੇਕਾਰ
ਕਾਫੀ ਲਾਈਨ ਜਿਹੜੀ ਪਹਿਲਾਂ ਹੀ ਰਿਪੇਅਰਡ ਹੋ ਚੁੱਕੀ ਹੈ, ਜਿਹੜਾ ਪੋਰਸ਼ਨ ਹੁਣ ਪੈਂਡਿੰਗ ਹੈ, ਉਸ ਤੇ ਅਸੀਂ ਵਰਕਆਊਟ ਕਰ ਰਹੇ ਹਾਂ।
ਤੁਹਾਡਾ ਸਟਾਫ ਉਰੇ ਵੀ ਰਹਿੰਦਾ ਹੋਊ, ਗਿੱਦੜਬਾਹਾ ਦੇ ਵਿੱਚ ਵੀ ਬੈਠੇ ਹੋਣਗੇ ਐਸਡੀਓ ਸਾਹਿਬ, ਜੇਈ ਸਾਹਿਬ, ਉਹਨਾਂ ਨੇ ਕਦੇ ਤੁਹਾਨੂੰ ਦੱਸਿਆ ਨਹੀਂ ਜੀ ਇਹਦੇ ਬਾਰੇ?
ਨਹੀਂ, ਐਸਡੀਓ ਸਾਹਿਬ, ਜੇਈ ਸਾਹਿਬ ਰੈਗੂਲਰਲੀ ਮੋਨੀਟਰ ਕਰ ਰਹੇ ਆ, ਜਿੱਥੇ ਜਿੱਥੇ ਕੰਪਲੇਂਟਸ ਆਉਂਦੀ ਹੈ, ਅਸੀਂ ਉਹਦਾ ਹੱਲ ਕਰ ਰਹੇ ਹਾਂ।